ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਔਰਤ ਜੋ ਕਿ ਆਪਣੀ ਪਾਟੀ ਹੋਈ ਚੁੰਨੀ ਦਿਖਾ ਰਹੀ ਹੈ ਜਿਸ ਦੇ ਮੁੰਡੇ ਨੇ ਜੋ ਇਸ ਦੇ ਨਾਲ ਘਟੀਆ ਕਾਰਾ ਕੀਤਾ ਉਸ ਨੇ ਇੱਕ ਵਾਰ ਫਿਰ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ ਮਾਮਲਾ ਅੰਮ੍ਰਿਤਸਰ ਦੀ ਤਹਿਸੀਲ ਪੁਰਾ ਦਾ ਹੈ ਜਿੱਥੇ ਇਸ ਔਰਤ ਦੇ ਮੁੰਡੇ ਨੇ ਕਿਸੇ ਜਾਇਦਾਦ ਨੂੰ ਲੈ ਕੇ ਆਪਣੀ ਮਾਂ ਅਤੇ ਭੈਣਾ ਉੱਤੇ ਹਮਲਾ ਕਰ ਦਿੱਤਾ ਮੁੰਡੇ ਦੀ ਭੈਣ ਹਰਪ੍ਰੀਤ ਕੌਰ ਨੇ ਜੋ ਅੱਗੇ ਦੱਸਿਆ ਉਹ ਸੁਣ ਕੇ ਤੁਸੀਂ ਗੁੱਸੇ ਨਾਲ ਲਾਲੂ ਲਾਲ ਹੋ ਜਾਵੋਗੇ ਹਾਂਜੀ ਭਾਜੀ ਆਪਣਾ ਨਾਮ ਦੱਸੋ ਮੇਰਾ ਨਾਮ ਹਰਪ੍ਰੀਤ ਕੌਰ ਹੈ ਮੈਂ ਜੋੜੇ ਫਟਕ ਰੇਣੀ ਹੈ ਕੀ ਮਾਮਲਾ ਮਾਤਾ ਮਾਮਲਾ ਇਹ ਹੈ ਕਿ ਸਾਡਾ ਦੋ ਭਰਾ ਹੈ ਇੱਕ ਛੋਟਾ ਮੇਰਾ ਪੂਰਾ ਹੋ ਗਿਆ ਸਾਰੇ ਕੰਮ ਕਾਰੋਬਾਰ ਕਰਦਾ ਸੀ ਉਸ ਤੋਂ ਬਾਅਦ ਉਹਦਾ ਚੌਥਾ ਚੁਥਾ ਕੀਤਾ ਤੇ ਉਦੋਂ ਵੀ ਇਹਦੇ ਸਾਡੀ ਪਰਜਾਈ ਦੇ ਭਰਾ ਆਏ ਸਾਰੇ ਕਹਿੰਦੇ ਮਾਤਾ ਚੱਲ ਕਾਰਖਾਨੇ ਚਲੀਏ ਪਾਣੀ ਪੁਣੀ ਤਰੋਂ ਕੀ ਮਾਤਾ ਕਹਿੰਦੇ ਮੈਂ ਨਹੀਂ ਰੁਕਣਾ ਮੇਰਾ ਮੁੰਡਾ ਭਰਿਆ ਤੇ ਫੋਲ ਉੱਥੇ ਪਏ ਨੇ ਤੇ ਮੈਂ ਪਾਣੀ ਪੁਣੀ ਆਪਣੇ ਤਰੋਂ ਕਲਾਂਗੇ ਮੈਂ ਨਹੀਂ ਕਿੱਥੇ ਖੜਨਾ ਕਹਿੰਦੇ ਚਾਬੀਆਂ ਦੇ ਨਹੀਂ ਜਾਣਾ ਹੀ ਜਾਣਾ ਉਦੋਂ ਵੀ ਬੜਾ ਝਗੜਾ ਹੋਇਆ ਘਰ ਮੁੰਡੇ ਦੇ ਹੱਥੀ ਪੈਣ ਲੱਗੇ ਤੇ ਫਿਰ ਉਸ ਤੋਂ ਬਾਅਦ ਫਿਰ ਠੰਡੀ ਗੱਲ ਹੋਈ ਫਿਰ ਮਾਤਾ ਸਾਡੇ ਘਰ ਆ ਗਈ ਕਹਿੰਦੀ ਮੈਨੂੰ ਬਹੁਤਾ ਤੰਗ ਕਰਦੇ ਨੇ ਨੋਪੁੱਤ ਮੈਂ ਨਹੀਂ ਉੱਥੇ ਰਹਿਣਾ ਤੇ ਮੈਂ ਕਿਹਾ ਚੱਲ ਥੋੜੇ ਦਿਨ ਮਾਤਾ ਦਿਲ ਹੋ ਰੋ ਗਈ ਸਾਡੇ ਵੱਲ ਆ ਗਈ ਤਾਂ ਅਸੀਂ ਸਾਂਭਣ ਡਏ ਆ ਤੇ ਹੁਣ ਉਹ ਬਿਨਾਂ ਦੱਸੇ ਸਾਡੇ ਘਰ ਆ ਕੇ ਕਿਹਨੂੰ ਹਾਂ ਮਤਲਬ ਕਿ 10 ਬੰਦੇ ਲੈ ਕੇ ਬਾਹਰ ਵੀ ਖਿਲਾਰੇ ਅੰਦਰ ਵੀ ਆ ਗਏ ਭਰਾ ਦੇ ਸਾਲੇ ਆ ਗਏ ਤੇ ਉਹਦਾ ਨਾਮ ਇੱਕ ਹੈਪੀ ਹੈ ਤੇ ਇੱਕ ਕੈਪਟਨ ਹੈ ਉਹਦਾ ਸੰਡੂ ਇੱਕ ਹੋਰ ਉਹਦਾ ਭਰਾ ਕੈਪਟਨ ਹੈ ਉਹਦਾ ਮੁੰਡਾ ਵੀ ਹੈ ਨਾਲ ਕਈ 5 6 ਜਣੇ ਆਏ ਅੰਦਰ 4 5 ਜਣੇ ਬਾਹਰ ਖੜਾ ਰਹੇ ਨੇ ਝਗੜਾ ਹੈ ਕਿ ਅਸੀਂ ਬੁਆ ਖੋਲਗੇ ਕਾਰਖਾਨੇ ਦਾ ਜਾਇਦਾਦ ਲਈਗੇ ਅਸੀਂ ਇੱਥੇ ਮਾਲ ਮਲੀਗੇ ਤੇ ਕੰਮ ਅਸੀਂ ਇਹਨੂੰ ਕਰਾਵਾਂਗੇ ਤੇ ਫਿਰ ਅਸੀਂ ਇਹਨਾਂ ਜ਼ਿਆਦਾ ਸਾਮ ਲਵਾਂਗੇ ਜਾਇਦਾਦ ਮਾਤਾ ਦੇ ਨਾਲ ਹੀ ਤੁਹਾਡੀ ਮਾਤਾ ਜੀ ਹਾਂਜੀ ਮੇਰੀ ਮਾਤਾ ਦੇ ਨਾਲ ਹੀ ਉਹਨਾਂ ਦਾ ਨਾਮ ਚਾਂਦਰਾਣੀ ਭਰਾ ਦਾ ਨਾਮ ਵੀ ਹੈ ਭਰਾ ਦਾ ਨਾਮ ਜਿਹੜਾ ਪੂਰਾ ਹੋ ਗਿਆ ਦਾ ਜਵਰਾਇ ਬੰਨਾ ਗਾਮਾ ਤੇ ਜਿਹੜਾ ਦੂਜਾ ਦਰਜਿੰਦਰ ਕੁਮਾਰ ਤੇ ਜਿੰਦ ਇਹ ਬੜਾ ਤੰਗ ਕਰਦੇ ਪਏ ਘਰ ਮਾਤਾ ਨੂੰ ਇਥੇ ਇਹ ਤੋਂ ਪਾਈ ਆ ਗਏ ਤੇ ਮੇਰੇ ਮੁੰਡਿਆਂ ਦੇ ਗੱਲ ਪੈ ਗਏ ਨੇ ਮਾਤਾ ਦੀ ਵੋਈਟ ਬਣਾਉਣ ਦੇ ਹੀ ਉਹ ਆ ਸਾਨੂੰ ਕਹਿੰਦੀ ਚਾਬੀ ਕਿ ਦੂਜੀ ਤਰ੍ਹਾਂ ਦੇਣੀ ਆ ਹੈ ਬੰਦੇ ਇਕੱਠੇ ਕਰਾਂਗੇ ਇੰਜ ਕਰਕੇ ਤੇ ਲੈ ਆਈ ਉਹਨਾਂ ਨੂੰ ਚੁੱਪ ਕੀਤੀ ਮੁੜ ਕੇ ਆ ਕੇ ਗੱਲ ਪੈ ਗਏ ਤੇ ਮੇਰੇ ਮੁੰਡਿਆਂ ਦੇ ਗੱਲੋ ਫੜ ਲਿਆ ਆਪਾਂ ਗੱਲ ਆਤੀਆਂ ਤਾਂ ਤੋਂ ਮੜ ਕੇ ਦੋ ਜਨਵੀ ਹੱਥੋਂ ਪਾਈ ਤੇ ਸਾਡੇ ਚੁੰਨੀ ਮੇਰੇ ਖੇਤ ਦੇ ਖੇਤ ਦੇ ਪਿੱਛੇ ਡਾਉਂਦੇ ਸੀ ਉਹ ਚੁੰਨੀ ਪਾੜ ਗਈ ਬਾਰੇ ਕੁੜੀਆਂ ਨੂੰ ਭੈਣਾ ਬੁਣਾਈਆਂ ਉਹਨਾਂ ਨੇ ਹੱਥੋਂ ਪਾਈ ਹੋਈ ਹੈ ਤੇ ਬਸ ਇਹ ਸਾਨੂੰ ਕਹਿੰਦੇ ਤੁਹਾਨੂੰ ਵੇਖ ਲਾਂਗੇ ਤੁਹਾਡੇ ਮੁੰਡਿਆਂ ਨੂੰ ਮਾਰ ਦਾਂਗੇ ਮੈਂ ਵੇਖ ਲਾਂ ਤੁਹਾਡੇ ਨੱਕ ਦੇ ਤੇ ਕੀੜਾ ਕਢਾਵਾਂਗੇ ਮੁੰਡਿਆਂ ਦੇ ਨੂੰ ਧਮਕੀ ਦੇਂਦੇ ਨੇ ਤਾਂ ਛੱਡਦਾ ਆ ਹੈਪੀ ਪਿਆ ਉਹਦਾ ਭਰਾ ਚਲਾ 40 ਦਾ ਸਾਡੀ ਦਾ ਪਰਜਾਈ ਦਾ ਜਿੰਦ ਭਰਾ ਮੇਰੇ ਦਾ ਵੱਡੇ ਦਾ ਸਾਲਾ ਇਸ ਵਾਰ ਬਹੁਤ ਸਮੂਹ ਆਸੀ ਕਾਲ ਰਿਪੋਰਟ ਲਖਾਈ ਆ ਤੇ ਅੱਜ ਮੁੰਡੇ ਦੇ ਉਹ ਹੋਈ ਆ ਡਾਕਟਰ ਮਿਲ ਜਾਤੇ ਹੋਣੇ ਹੀ ਜਾਣਾ ਵਾ ਤੇ ਉਥੇ ਰਿਪੋਰਟ ਦਿਖਾਉਣੀ ਸਾਨੂੰ ਚਾਹੀਦਾ ਸਾਡਾ ਇਨਸਾਫ ਮਿਲੇ ਸਾਨੂੰ ਉਹਨਾਂ ਤੇ ਕੇਸ ਹੋਵੇ ਮਾਤਾ ਸਾਡੇ ਕੋ ਰਹਿ ਰਹੀ ਹੈ ਤੇ ਹੁਣ ਵੀ ਮਾਤਾ ਨੂੰ ਧੱਕਾ ਲਾਉਂਦੇ ਆਂ ਤੇ ਚੱਲੇ ਚੱਲੇ ਤੇ ਆਪਾਂ ਮਾਤਾ ਪਰਵਾਉਣੀ ਨਹੀਂ ਮਾਤਾ ਨੂੰ ਖਤਰਾ ਹੈ ਕਿਉਂ ਲਿਆ ਦਬਾ ਦੋ ਮਾਤਾ ਤਾਂ ਆ ਹੀ ਲੈਂਦਾ ਬਹੁਤ ਤੰਗ ਕਰਦੇ ਹੈ ਮੁੰਡਾ ਹੀ ਮੁੰਡਾ ਤੇ ਨੋਂ ਬੜਾ ਤੰਗ ਕਰਦੇ ਵੇਖ ਲਾਂਗੇ ਬੰਦੇ ਇਕੱਠੇ ਕਰਕੇ ਤੇ ਕੋ ਚਾਬੀ ਲੈਣੀ ਲੈਣੀ ਹੈ ਤੇ ਮਾਤਾ ਹਾਂਜੀ ਚਾਹੁੰਦੇ ਜੀ ਅਸੀਂ ਚਾਹੁੰਦੇ ਆਂ ਕਿ ਮਾਤਾ ਸਾਡੀ ਨੂੰ ਕੁਝ ਨਾ ਹੋਵੇ ਜੋ ਮਾਤਾ ਚਾਹਦੀ ਉਹ ਹੀ ਕਰੇ ਮੇਰਾ ਨਾਮ ਹਰਜਿੰਦਰ ਸਿੰਘ ਹੈ ਗਾਜੇ ਮੈਂ ਆਪਾਂ ਜੋੜਾ ਫਾਟਕ ਰਹੰਨੇ ਆ ਮਾਮਲਾ ਇਹੀ ਹੈ ਕਿ ਮਾਮਾ ਜੀ ਦੀ ਮੇਰੇ ਜੋ ਰਾਜ ਵਰਮਾ ਜੀ ਦੀ ਡੈਥ ਹੋ ਗਈ ਉਹੀ ਮਨਾਨੀ ਨੂੰ ਸੰਭਾਲਦੇ ਸੀ ਤੇ ਉਹਨਾਂ ਤੋਂ ਬਾਅਦ ਫਿਰ ਨਾਨੀ ਨੂੰ ਕੋਈ ਸੰਭਾਲਣ ਵਾਲਾ ਨਹੀਂ ਸੀ ਘਰ ਰੋਟੀ ਪਾਣੀ ਦਾ ਔਖਾ ਸੀ ਚਾਰ ਪੰਜ ਦਿਨ ਉਹਨਾਂ ਦੀ ਮੌਤ ਤੋਂ ਬਾਅਦ ਘਰ ਹੀ ਦੇ ਚੌਥਾ ਕੀਤਾ ਤੇ ਉਹ ਜਿਹੜੇ ਮੇਰੇ ਛੋਟ ਵੱਡੇ ਮਾਮਾ ਜੀਗੇ ਹੀ ਰਵਿੰਦਰ ਵਰਮਾ ਜੀ ਇਹਦੇ ਜਿਹੜੇ ਉਹ ਤੇ ਉਹਨਾਂ ਦੀ ਵਾਈਫ ਬੜਾ ਟੌਰਚਰ ਕਰਦੇ ਸੀ ਨਾਨੀ ਨੂੰ ਸਾਨੂੰ ਜਾਇਦਾਦ ਦੇ ਸਾਨੂੰ ਕਾਰਖਾਨੇ ਚਾਬੀ ਦੇ ਸਾਨੂੰ ਸਾਡਾ ਹਿੱਸਾ ਦੇ ਤੇ ਬੜਾ ਟੌਰਚਰ ਕਰਦੇ ਸੀ ਆ ਕੇ ਬਹਿ ਜਾਂਦੇ ਸੀ ਨਾ ਕੁਝ ਖਾਣ ਦਿੰਦੇ ਪੀਣ ਦਿੰਦੇ ਸੀ ਫਿਰ ਇਹ ਤੋਂ ਕਲਪਕੇ ਮੇਰੀ ਮੰਮੀ ਜੀ ਨੇ ਨਾਨੀ ਜੀ ਨੂੰ ਕਿਹਾ ਕਿ ਚਲੋ ਤੁਸੀਂ ਘਰ ਚਲੋ ਆ ਸਾਡੇ ਘਰ ਚਲੋ ਜੋੜਾਫਾਟ ਕਾਓ ਜਿੱਥੇ ਤੁਹਾਡੀ ਫੈਕਟਰੀ ਗਈ ਹੈ ਸਾਡੇ ਘਰ ਆ ਕੇ ਬੈਠੇ ਹੁਣ ਸਾਡੇ ਘਰ ਰਹਿੰਦੇ ਹੋਏ ਆ 15 ਹਫਤਾ 15 ਦਿਨ ਹੋ ਗਏ ਆ ਉਸ ਦਿਨ ਕੱਲ ਰਾਤ ਨੂੰ ਜੇ ਸ਼ਾਮ ਨੂੰ ਮੈਂ ਗਏ ਸੀ ਆਪਣੇ ਕਪੜੇ-ਕਪੜੇ ਲੈਣ ਆ ਆਪਣੇ ਘਰ ਗਏ ਸੀ ਤੇ ਇਹਨਾਂ ਦੇ ਬੇਟੇ ਨੇ ਇਹਨਾਂ ਦੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਬੰਦੇ ਇਕੱਠੇ ਕਰਨੇ ਆ ਤੁਹਾਨੂੰ ਚਾਬੀ ਨਹੀਂ ਦੇਣ ਦੀ کارਖਾਨੇ ਦੀ ਇਹ ਉਦੋਂ ਤੇ ਕੁਝ ਹੋਇਆ ਨਹੀਂ ਘਰ ਆ ਗਏ ਤੇ ਕੱਲ ਸ਼ਾਮ ਨੂੰ ਸ਼ਾਮੀ 6:00 ਵਜੇ ਇਹਦੇ ਜਿੰਦ ਮਾਮਾ ਮਾਮੀ ਜੀ ਤੇ ਉਹਨਾਂ ਦਾ ਸੋਹਰੇ ਪਰਿਵਾਰ ਚੋ ਹੈਪੀ ਉਹਨਾਂ ਦਾ ਭਰਾ ਇਹ ਕਿਸਾਨਡੂ ਤੇ ਦੋ ਚਾਰ ਬੰਦੇ ਹੋਰ ਲੈ ਕੇ ਬਾਹਰ ਵੀ ਦੋ ਚਾਰ ਬੰਦੇ ਖੜੇ ਕਰਕੇ ਕਾਰ ਆਗੇ ਸਾਡੇ ਨਾਲ ਨਾਨੀ ਜੀ ਨੂੰ ਕਹਿ ਲੱਗੇ ਜ਼ਬਰਦਸਤੀ ਚਾਬੀ ਦੇਵੋ کارਖਾਨੇ ਦੀ ਆਪਾਂ کارਖਾਨਾ ਖੋਲਣਾ ਹੈ ਆਪਾਂ کارਖਾਨਾ ਚਲਾਣਾ ਹੈ ਚਾਬੀ ਦੇਵੋ ਨਾਨੀ ਕਹਿੰਦੇ ਕਿ ਨਹੀਂ ਦੇਣੀ ਹੈਗੀ ਤੇ ਇਸ ਚੱਕਰ ਦੇ ਵਿੱਚ ਗੱਲ ਕਰਦੇ ਕਰਦੇ ਉਹ ਨਾਨੀਓ ਦੀ ਨਾਨੀ ਦੀ ਵੀਡੀਓ ਬਣਾ ਲਾਪੇ ਕੁਝ ਗੱਲਾਂ ਕਰਕੇ ਤੇ ਮੇਰੇ ਛੋਟੇ ਭਰਾ ਨੇ ਰੋਕਿਆ ਤੇ ਉਹਨੂੰ ਉਹਨਾਂ ਨੇ ਗਰਦਨ ਤੋਂ ਫੜ ਲਿਆ ਤਿੰਨ ਜਣਿਆਂ ਨੇ ਮੈਂ ਥੋੜਾ ਜਿਹਾ ਪਰੇ ਹੀਗਾ ਸੀ ਉਸ ਟਾਈਮ ਤੇ ਉੱਤੇ ਤੇ ਮੈਂ ਫਟਾਫਟ ਆ ਕੇ ਇਹਨਾਂ ਨੂੰ ਚੁੜਾਇਆ ਇਹਨਾਂ ਦੇ ਹੱਥੋਂ ਪਾਈ ਚ ਛੋਟੇ ਭਰਾ ਬਰਦਰ ਦੇ ਨਾਲ ਗਰਦਨ ਕੁੱਟੀ ਉਹਨੇ ਆਪਣੇ ਹੱਥ ਚ ਡਾਂਨੇ ਚ ਦੰਦੇ ਉਹਦੀ ਪੱਗਾਂ ਲੱਤ ਗਈ ਇਹਨਾਂ ਦੀ ਇਹਦੀ ਵੀ ਪੱਗ ਲੱਤ ਗਈ ਇਸ ਚੱਕਰ ਦੇ ਵਿੱਚ ਉਹ ਬੜਾ ਬੋਲੇ ਉਹਨਾਂ ਨੇ ਜਨਾਨੀਆਂ ਰੇ ਨੂੰ ਧੱਕੇ ਮਾਰੇ ਵੀਡੀਓ ਬਣੀ ਹੋਈ ਆ ਉਹ ਚ ਤੁਹਾਨੂੰ ਪਤਾ ਲੱਗ ਜੇਗਾ ਕਿ ਕਿੰਨੇ ਕਿੰਨੇ ਕਿੱਦਾਂ ਧੱਕੇ ਮਾਰੇ ਕਾਲੀ ਗਲੋ ਚਾੜੇ ਨਾ ਕੀਤਾ ਅੰਦਰ ਵੜ ਕੇ ਸਾਨੂੰ ਕੁੱਟਿਆ ਜਨਾਨੀਆਂ ਨੇ ਬਚਾਇਆ ਬਚਾਇਆ ਛੋਟੇ ਭਰਾ ਨੂੰ ਨਹੀਂ ਤੇ ਉਹਨਾਂ ਨੇ ਭਾਵੇਂ ਮਾਰ ਹੀ ਦਿੰਦੇ ਤੁਸੀਂ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗ ਜੇਗਾ ਕਿੱਦਾਂ ਕਿਹੜੇ ਬੋਲਦੇ ਪਏ ਆ ਉਧਰ ਪੁ ਇਕ ਰੰਝ ਕੱਲ ਕੰਪਲੀਟ ਮਾਤਾ ਜੀ ਆ ਚੰਦ ਰਾਣੀ ਇਹਨਾਂ ਦੀ ਫੈਕਟਰੀ ਇੱਥੇ ਪੇਂਟ ਦੀ ਦਸ਼ਮੇਸ਼ਨ ਗਲੀ ਨੰਬਰ 4 ਦੇ ਵਿੱਚ ਤੇ ਇਹਨਾਂ ਦੀਆਂ ਚਾਰ ਬੇਟੀਆਂ ਨੇ ਤੇ ਦੋ ਬੇਟੇ ਨੇ ਇੱਕ ਬੇਟਾ ਜਿਆ ਯਵਰਾਜ ਸੇ ਫੈਕਟਰੀ ਚ ਰਹਿੰਦਾ ਸੀ ਉਹ ਤੇ 10 ਦਿਨ ਪਹਿਲਾਂ ਮੌਤ ਹੋ ਗਈ ਆ ਤੇ ਜਿਹੜਾ ਰਜਿੰਦਰ ਕੁਮਾਰ ਮਰਮਾ ਇਹਨਾਂ ਦਾ ਬੇਟਾ ਉਹ ਤਸੀਲਪੁਰੇ ਰਹਿੰਦਾ ਸੀ ਉਹ ਕੱਲ ਆਣ ਕੇ ਕਿਤੇ ਆਪਣੇ ਸਾਥੀ ਇਹਨਾਂ ਦੇ ਮਾਤਾ ਜੀ ਕੋਲੋਂ ਕੁਛ ਅਭੀ ਮੰਗਦਾ ਸੀ ਫੈਕਟਰੀ ਦੀ ਇਹਨੇ ਇਹ ਦਿੱਤੇ ਆਣ ਕੇ ਨਾਲ ਦੀ ਆਪਣੀ ਬੇਟੀ ਘਰ ਸੀ ਇਹ ਰਹਿ ਰਹੀ ਮਾਤਾ ਜੀ ਤੇ ਉੱਥੇ ਇਹਨਾਂ ਦੀ ਆਫਸਰ ਚ ਕਾਇਸ ਸੰਭੋਗੀ ਆ ਖੁਸ਼ੀਤੋ ਭਾਈ ਹੋਈ ਆ ਤੇ ਇਹਨਾਂ ਨੂੰ ਦੋ ਪਾਰਟੀਆਂ ਨੂੰ ਕੱਲ ਦਾ ਇਹਨਾਂ ਡਾਕਟਰ ਘਟ ਇਤਿਹਾਸੀ ਮਟਮਟ ਮੁੱਲੀ ਸੱਟ ਲੱਗੇ ਸੀ ਇੱਕ ਤੇ ਹੁਣ ਇਹਨਾਂ ਨੂੰ ਟਾਈਮ ਦਿੱਤਾ ਪੰਜ ਮਿੰਟ ਜੋ ਵੀ ਇਹਨਾਂ ਦੇ ਕੋਈ ਕੋਪਰ ਮੈਚ ਹੋ ਰਿਹਾ ਸੀ ਨਾ ਠੀਕ ਹੈ ਨਾ ਜੋ ਬਾਂਦੀ ਕੋਈ ਕਾਰਵਾਈ ਮੁਸ਼ਕਿਲਾਂ ਤੇ ਪਰਿਵਾਰ ਲੋਕ ਆ ਗਿਆ ਵੀ ਘਰੇ ਆ ਕੇ ਨਾਲ ਨੂੰ ਡਰਾਇਆ ਤਾਂ ਪਾ ਜਾ ਗਿਆ ਵੀ ਚਾਪ ਗਿਆ ਸਾਨੂੰ ਬਲਾਉ ਦੇ ਮਾਰਦਾ ਗਿਆ ਕਰਦਾ ਗਿਆ ਹਾਂ ਉਹ ਦਸਦੀਏ ਕਾਰ ਰਿਹਾ ਜੀ ਫਿਰ ਜਿਸ ਤਰ੍ਹਾਂ ਕਾਰ ਵੀ ਜੋ ਬੰਦੀ ਨੂੰ ਗ੍ਰਿਫਤਾਰ ਕੀਤਾ ਉਹ ਕਾਰ ਵੀ ਕਰਾਂਗੇ। ਚਲੋ ਸਾਰੇ ਪੱਖ ਜਾਣ ਕੇ ਤੇ ਫਿਰ ਸੁਪਰੀ ਕਾਰਵਾਈ ਕੀਤੀ ਜਾਊਗੀ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵੇਂ ਤਰ੍ਹਾਂ ਦੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਜਾਂਚ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚਲਿਆਂ ਦੀ ਜਾਵੇਗੀ। ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।